ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤੋਕੜ ਗੱਬਣ ਚੈੱਕ ਪਾਸ ਆ, ਤੇ ਦੋ ਆ ਗਈਆਂ ਤੋਕੜ ਵੈੜਾਂ, ਤੇ ਇੱਕ ਆ ਗਈ ਬਈ ਗੱਬਣ, ਕੁਛ ਟਾਈਮ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਤੇ ਆ ਜਾਓ, ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਬਈ।
ਹੋ ਠੀਕ ਹੋ ਬਾਈ?
ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਬਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਬਈ।
ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ ਦੋ ਕਿਲੋਮੀਟਰ ਤੇ ਬਈ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਪਚਾਨਵੇਂ ਤਿੰਨ ਅਠਾਈ ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਤੋਕੜ ਵੈੜ ਤੋਂ ਸ਼ੁਰੂ ਕਰਦੇ।
ਤੋਕੜ ਬਈ।
ਕਿਹੜਾ ਸੂਆ ਸੂਈ ਆ?
ਸੂਆ ਹੈਗਾ ਤੀਜਾ ਮੰਨ ਲਿਆ, ਦੂਜਾ ਮੰਨ ਲਿਆ ਬਈ।
ਹੂੰ
ਦੁੱਧ ਨੌ ਕਿਲੋ ਦੋਨਾਂ ਵੇਲਿਆਂ ਦਾ।
ਜੇ ਕੋਈ ਵੀਰ ਮੰਨ ਕੇ ਚੱਲੋ ਜਿਵੇਂ ਚਾਰੇ ਆ ਤਸੱਲੀ ਕੋਈ ਵੀਰ ਦੋ ਟਾਈਮ ਚਵਾਈ ਕਰ ਸਕਦਾ?
ਹਾਂ ਹਾਂ, ਉਹ ਕਰ ਲੇ, ਉਹ ਆ ਆਲੀ ਖੇਚਲ ਵਾਲੀ ਕਰ ਲੇ ਕਿ ਨਹੀਂ।
ਹੂੰ ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ, ਤਸੱਲੀ ਕਰਨਾ ਤੁਹਾਡਾ ਹੱਕ ਵੀ ਹੈ, ਵੈਸੇ ਕਰ ਸਕਦੇ ਹੋ ਕਿ ਨਹੀਂ?
ਹੂੰ ਹੂੰ
ਤੇ ਮਨੂ ਜੇ ਹੁਣ ਗੱਲ ਕਰੀਏ ਇਹ ਵੈੜ ਦੀ, ਕਿੰਨਾ ਇਹਦੇ ਥੱਲੇ ਹੁਣ ਦੁੱਧ ਦੱਸਿਆ ਸੀ?
ਨੌ ਕਿਲੋ ਦਾ ਵਾਧੂ ਆ, ਨੌ ਕਿਲੋ ਦੇਵਾਂ ਚੋਗੇ ਨੂੰ।
ਤੇ ਜਰਸੀ ਆ ਗਈ ਨਾ ਫੁੱਲ ਵੱਡੀ।
ਹਾਂ, ਜਰਸੀ ਸੂਈ ਵੀ ਥੋੜੇ ਟਾਈਮ ਤੋਂ, ਮਹੀਨੇ ਦੀ ਸੂਈ ਵੀ ਆ ਇਹ।
ਤੇ ਲੇਵਾ ਦਿਖਾ ਪਹਿਲਾਂ ਤਾਂ ਹਨਾ, ਲੇਵਾ ਚੈੱਕ ਕਰੋ ਬਾਈ, ਫੀਟਿੰਗ ਫੂਟਿੰਗ ਬੜੀ ਕਮਾਲ ਆ ਲੇਵੇ ਦੀ।
ਹੂੰ, ਲੇਵਾ ਲੂਵਾ ਬਹੁਤ ਚੰਗਾ।
ਬਾਕੀ ਥਣਾ ਦਾ ਗੈਪ ਗੂਪ ਵੀ ਆਪਾਂ ਨੇੜੇ ਚੈੱਕ ਕਰਵਾਉਣ ਲੈ, ਚੈੱਕ ਕਰੋ ਬਾਈ, ਬੜਾ ਚੰਗਾ ਥਣ ਆ ਗਿਆ ਮੈਨੂੰ ਹਨਾ।
ਹਾਂ ਹਾਂ,
ਲੈ ਨਾਲ ਨੂੜ ਦੇਖੋ ਬਾਈ, ਬੜੀ ਚੰਗੀ ਆ ਗਈ, ਗੁਲਾਬੀ ਨੂੰ ਥਣ ਲੱਗਿਆ ਵਾ ਕਰਮਾਂ ਨੂੰ, ਬਹੁਤ ਸੋਹਣਾ। ਦੁੱਧ ਵਾਲੀ ਨਾੜ ਨੂੜ ਵੀ ਬੜੀ ਚੰਗੀ ਆ। ਫੈਟ ਫੂਡ ਕਿਵੇਂ ਆਉਂਦੀ ਆ ਮਨ?
ਫੈਟ ਵਧੀਆ ਵੀ, ਮੈਂ ਕਦੋਂ ਦੁੱਧ ਜਮਾ ਦੁੱਧ।
ਹੂੰ ਗਰਮੀਆਂ ਦਾ ਤੋਹਫਾ ਵੈਸੇ, ਚਾਰ ਹੀ ਗਰਮੀਆਂ ਦੇ ਤੋਹਫੇ ਹਨਾ।
ਹਾਂ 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 ਹਾਂ।
ਖੋਲੀ ਬਾਈ ਮੈਨੂੰ ਤੋਰ ਦੇ। ਲੇਵਾ ਟਾਇਟ ਆ, ਫਿਕਸ ਹਵਾਨੇ ਚ ਕਰਮ ਵਾਲੀ ਆ ਗਈ, ਬਹੁਤ ਸੋਹਣਾ ਢਾਂਚਾ, ਕੱਦ ਕਾਠ ਨੂੰ ਫੁੱਲ ਵੱਡੀ ਆ ਗਈ, ਵਜਨ ਵਾਲੀ ਵੈੜ ਆ, ਜਰਸੀ ਬਰੀਡ ਆ ਗਈ।
ਹੂੰ
ਬਾਕੀ ਫੇਸ ਵਗੈਰਾ ਰੰਗ ਰੂਪ ਮੈਂ ਕਹਣਾ ਨਵਾਂ ਹਾਣ ਆ ਹਨਾ।
ਹੂੰ
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਤੋਰਾ ਤਾਰਾ ਵੀ ਜਮਾ ਇੱਕ ਨੰਬਰ ਆ ਗਿਆ। ਮੁੱਲ ਲੈਣ ਦੇਣ ਮਨੂ ਇਹਦਾ ਅੱਜ ਬਾਈ।
ਬਸ ਮੁੱਲ ਸਤਾਈ ਹਜ਼ਾਰ ਰੁਪਏ ਵੀ ਨਾ।
ਤੇ ਨਾੜਾਂ ਨੂੜਾ ਦੇਖ ਸਕਦੇ ਹੋ ਬਾਈ ਹਵਾਨੇ ਤੇ ਬਾਹਲੀਆਂ ਚੰਗੀਆਂ, ਲੈ ਕਿਆ ਬਾਤ ਆ, ਗੁੰਦਿਆ ਪਿਆ ਲੇਵਾ ਨਾੜਾਂ ਨਾਲ। ਬਾਕੀ ਥਣ ਵੀ ਬਹੁਤ ਚੰਗਾ ਲੱਗਿਆ ਵਾ।
ਹੂੰ
ਮੁੱਲ ਬਾਈ ਦੇ ਅੱਗੇ ਵੀ ਬਾਈ ਲੈਣ ਦੇਣ ਤੇ ਫਿਕਸ ਹੀ ਹੁੰਦੇ ਆ। ਮੁੱਲ ਬਾਈ ਕਹਿੰਦਾ ਅੱਜ ਵੀ ਫਿਕਸ ਹੀ ਕਰਨੇ ਆ। ਕਿੰਨਾ ਮੁੱਲ ਦੱਸਿਆ ਮੈਨੂੰ?
ਸਤਾਈ ਹਜ਼ਾਰ ਰੁਪਇਆ ਵੀ।
ਸਤਾਈ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣ ਦੇਣ ਮੁੱਲ ਆ। ਬਾਕੀ ਥੋੜਾ ਘਣਾ ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨਤਾਨ ਕਰਦੇ ਆ।
ਦੋ ਨੰਬਰ ਮਨੂ
ਇਹ ਵੀ ਤੋਕੜ ਗੱਭਣਾ।
ਤੋਕੜ ਗੱਬਣ ਚੈੱਕ ਪਾਸ ਨਗੀਨਾ ਆ ਗਿਆ ਹਨਾ।
ਹਾਂ, ਇਹ ਹੈਗੀ ਸਾਢੇ ਚਾਰ ਮਹੀਨੇ ਦੀ।
ਕਿੰਨੇ ਟਾਈਮ ਦੀ ਚੈੱਕ ਪਾਸ ਆ? ਦੇਖ ਤੇਰੀ ਤਸੱਲੀ ਕਰਾਈ ਵੀ ਆ, ਕੋਈ ਵੀਰ ਆਉਂਦਾ ਕਰਵਾ ਸਕਦਾ?
ਹਾਂ, ਉਹ ਵਾਲੀ ਕਰਾ ਲਿਆ ਵਾਲਾ।
ਕਿੰਨਾ ਦੁੱਧ?
ਦੁੱਧ ਅੱਠ ਕਿਲੋ ਦੁੱਧ ਮਿਲਣਾ।
ਸਾਊ ਸੀਲ।
ਹਾਂ, ਉਹ ਸੀਲ ਆ, ਚੱਕਰੀ ਨਿਆਣਾ ਪਾ ਜਾਂ ਨਾ ਪਾ, ਸੀਲ ਤਾਂ ਬੜੀ ਲੈ।
ਠੀਕ ਹੈ ਬਾਈ, ਨਿਆਣਾ ਪਾਓ ਨਾ ਪਾਓ ਬਾਈ ਕਹਿੰਦਾ ਕਹਿੰਦੀ ਕੁਛ ਨਹੀਂ। ਜਰਸੀ ਆ ਗਈ ਬਾਈ, ਫੁੱਲ ਵੱਡੀ ਹੈ ਨਾ।
ਹਾਂ, ਜਰਸੀ ਤੀਜੇ ਸੂਏ ਸੂਈ ਹੈ ਬਾਕੀ।
ਕਿਹੜਾ ਸੂਆ ਹੁੰਦੀ ਹੈ?
ਤੀਜੇ ਸੂਏ।
ਤੀਜਾ ਸੂਆ ਸੂੰਦੀ ਆ ਬਾਈ, ਫੁੱਲ ਵੱਡੀ ਆ, ਫੁੱਲ ਵਜਨ ਵਾਲੀ ਜਰਸੀ ਆ ਗਈ।
ਹੂੰ
ਥਣ ਚੈੱਕ ਕਰੋ ਯਾਰ ਪਹਿਲਾਂ ਤਾਂ ਕਰਮ ਵਾਲੀ ਨੂੰ, ਬਹੁਤ ਚੰਗਾ ਥਣ ਆ ਗਿਆ। ਨਾੜਾਂ ਨੂੜਾਂ ਬੜੀਆਂ ਚੰਗੀਆਂ ਲੇਵੇ ਤੇ, ਬਾਕੀ ਲੇਵਾ ਟਾਈਟ ਆ ਗਿਆ ਨਾ, ਫਿਕਸ ਹਵਾਨੇ ਚ ਆ ਗਈ।
ਹੂੰ। ਹਾਂ ਹਾਂ, ਬਾਕੀ ਬਣਦੀ ਬਹੁਤ ਹੱਥ ਨੂੰ ਬਈ।
ਲੈ ਆਪਾਂ ਚੈੱਕ ਕਰਵਾ ਦਿੰਦੇ ਹਾਂ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਬੜੀ ਸੋਹਣੀ ਤਿਆਰ ਹੁੰਦੀ ਆ ਬਈ।
ਹੂੰ
ਟਾਈਮ ਹੁਣ ਆਪਾਂ ਤੁਹਾਨੂੰ ਦੱਸ ਦਿੰਦਾ ਕਿੰਨਾ ਕੁ ਹੁੰਦਾ ਗਾ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ। ਟਾਈਮ ਹੁੰਦਾ ਗਾ ਨੌ ਵੱਜ ਕੇ ਪੰਤਾਲੀ ਮਿੰਟਾਂ ਦਾ।
ਹੂੰ ਹੂੰ
ਸ਼ਾਮ ਤੱਕ ਤਾਂ ਤੁਸੀਂ ਦੇਖਿਓ ਵੀ ਛੇ ਵਜੇ ਨੂੰ ਤਾਂ ਪੰਜ ਵਜੇ ਨੂੰ ਕਿਹਾ ਜਾਂ ਲੇਵਾ ਤਿਆਰ ਕਰਨਾ ਕਿ ਨਹੀਂ।
ਹੂੰ ਹੂੰ
ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ, ਬੜੀਆਂ ਕਮਾਲ ਆ।
ਹੂੰ
ਖੋਲੀ ਮਨੂ ਇਹਨੂੰ ਵੀ, ਤੋਰ ਦੇ ਬਾਈ ਖੋਲ ਕੇ। ਬਾਕੀ ਰੰਗ ਰੂਪ, ਕੁਆਲਿਟੀ, ਫੇਸ ਵਗੈਰਾ, ਚਮਕ ਚਮਕ ਨਾ ਵੈੜ ਚ ਬਾਹਲੀ ਆ ਨਾ।
ਹੂੰ। ਬਾਹਲੀ ਚੰਗੀ, ਜਿੰਨੀ ਵੀ ਕਹਦੇ ਉਹਨੂੰ ਹੀ ਯਾਰ ਬਾਹਲੀ ਸੋਹਣੀ ਬੈੜ ਐ ਨਹੀਂ ਕੋਈ ਮੌਲੜ ਜੀ ਨਹੀਂ।
ਹੂੰ
ਬਾਕੀ ਰਾਜੀ ਰੂਜੀ ਐ ਨਹੀਂ ਗਾਂ।
ਸਹੀ ਗੱਲ ਆ, ਚਮਕ ਵਾਲੀ ਵੈੜ ਆ ਪੂਰੀ।
ਹਾਂ
ਕਿਆ ਬਾਤ ਆ ਬਈ, ਚਮਕ ਦਮਕ ਦਾ ਅਸਲ ਵੈੜ ਤੇ ਦਿਖਾਈ ਦਿੰਦੀ ਹੋਈ ਆ ਹਨਾ।
ਹਾਂ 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 ਹਾਂ।
ਸਹੀ ਗੱਲ ਆ, ਪੂਰੀ ਪਲੀ ਵੀ ਵੈੜ ਆ। ਬਾਕੀ ਥਣ ਲੇਵੇ ਦੀ ਬਈ ਸਾਫ ਸੁਥਰੀ ਆ ਗਈ। ਮੁੱਲ ਇਹਦਾ ਮੈਨੂੰ ਕਿੰਨਾ ਫਿਰ?
ਮੁੱਲ ਬਸ ਲੈਣ ਲੈਣੀ ਬਸ ਪੈਂਤੀ ਹਜ਼ਾਰ ਰੁਪਏ ਲੈਣਾ ਹੋ ਯਾਰ।
ਪੈਂਤੀ ਹਜ਼ਾਰ ਰੁਪਈਆ ਲੈਣ ਦੇਣੀ ਮੁੱਲ ਬਾਈ ਕਹਿੰਦਾ ਪੈਂਤੀ ਹਜ਼ਾਰ ਰੁਪਈਆ ਆਪਾਂ ਲੈਣਾਗਾ।
ਹਾਂ ਹਾਂ। ਹੂੰ।
ਬਾਕੀ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਹਾਂ, ਮਾਨ ਤਾਨ ਕਰ ਦਿਆਂਗੇ।
ਅੱਗੇ ਤਿੰਨ ਨੰਬਰ ਤੇ ਗੱਭਣ ਆ ਗਈ ਮੈਨੂੰ।
ਇਹ ਲੈਂਦੀ ਯਾਰ ਊਂ ਤਾਂ ਮਹੀਨਾ ਮੰਨ ਲਓ ਵੀਹ ਪੱਚੀ ਦਿਨ ਲੈ ਜੂਗੀ ਆਰਾਮ ਨਾਲ ਹੀ।
ਵੀਹ ਤੋਂ ਪੱਚੀ ਦਿਨ,
ਹਾਂ, ਲਾਉਣ ਲੱਗੀ ਵੀ ਆ ਹੁਣ ਦੂਜੇ ਸੂਏ ਸੂਗੀ।
ਭਾਵੇਂ ਕੋਈ ਮਹੀਨਾ ਮੰਨ ਲੈ।
ਹਾਂ, ਵਾਲਾ ਮਹੀਨਾ ਮੰਨ ਕੇ ਲੈ ਜੇ, ਦੂਜਾ ਸੂਆ, ਸੀਲ ਠੰਡੀ ਇੰਨੀ ਆ, ਮੈਂ ਯਾਰ ਕੀ ਆ।
ਠੀਕ ਆ,
ਥਣ ਥੁਣ ਭਗਾ ਦੇ ਨੇੜੇ ਆ ਕੇ।
ਕਿਆ ਸਹੀ ਗੱਲ ਆ। ਕਿੰਨਾ ਦੁੱਧ ਕੱਢਿਆ ਮਨੂ ਇਹਨੇ?
ਦੁੱਧ ਆਪਾਂ ਤਾਂ ਲਈ ਸਾਡੇ ਪਿੰਡੋਂ ਹੀ ਲਈ ਯਾਰ।
ਹੂੰ ਥਣ ਬੜਾ ਚੰਗਾ ਹਨਾ।
ਦੁੱਧ ਪੰਦਰਾਂ ਸੌ ਕਿਲੋ ਚੋਇਆ ਪਹਿਲਾਂ ਲੈਣਾ। ਹਾਂ,
ਸਹੀ ਗੱਲ ਆ ਬਾਈ, ਥਣ ਲੇਵੇ ਦੀ ਸਾਫ ਸੁਥਰੀ ਲੇਵਾ ਆਪਾਂ ਮੂਹਰੋਂ ਚੈੱਕ ਕਰਵਾਉਣੇ ਲੈ।
ਸੀਲ ਠੰਡੀ ਇੰਨੀ ਆ, ਮੈਂ ਯਾਰ ਕੀ।
ਵਧੀਆ ਮੰਨ ਕੇ ਚੱਲੋ ਵੀ ਤਿਆਰ ਕਰੂਗੀ ਜਦੋਂ ਤਿਆਰ ਹੋਊਗੀ, ਕਿਉਂਕਿ ਕੱਚੀ ਕੱਚੀ ਪਈ ਆ, ਠੰਡੀ ਠੰਡੀ ਫੁੱਲ।
ਹੂੰ ਲੈ, ਕੋਈ ਚੱਕਰ ਹੀ ਨਹੀਂ ਕੋਈ ਲੈ। ਹੂੰ।
ਥਣ ਲੇਵਾ ਇੱਕ ਨੰਬਰ।
ਹਾਂ, ਬਾਕੀ ਨਿੱਗਰ ਨੁੱਗਰ ਬਹੁਤ ਆ ਬਈ ਯਾਰ।
ਹੂੰ ਲੇਵਾ ਬਾਕੀ ਦੱਸਦਾ ਪੂਰਾ ਝੋਲ ਭਰੂਗੀ ਹਨਾ।
ਹਾਂ, ਹੁਣ ਲਾਉਣ ਲੱਗ ਗਈ ਹੁਣ।
ਹੂੰ ਸਹੀ ਗੱਲ ਆ। ਬਾਕੀ ਨਾ ਮੈਂ ਕਹਿਣਾ ਵੀ ਗੋਲ ਮਟੋਲ ਪਈ ਆ ਕਰਮ ਵਾਲੀ, ਸਰਾਣੇ ਵਰਗੀ ਕਹਿ ਸਕਦੇ ਆ, ਇੰਨੀ ਪਲੀ ਵੀ ਆ ਕਿ ਨਹੀਂ, ਲਿੱਸੀ ਨਹੀਂ ਹੈਗੀ।
ਹੂੰ। ਹਾਂ ਹਾਂ।
ਮੈਂ ਕਹਿਣਾ ਚੌਂਤਰਾ ਇੱਕ ਤਰ੍ਹਾਂ ਦਾ ਪੱਧਰ ਪੁੱਧਰ ਜੇ ਗੱਲ ਕਰੀਏ ਫੁੱਲ ਆ ਗਈ।
ਹੂੰ ਹੂੰ ਹੂੰ।
ਖੋਲ ਦੇ ਮਨੂ, ਤੋਰ ਦੇ ਬਾਈ। ਮੁੱਲ ਫਿਰ ਅੱਜ ਬਾਈ ਕੱਚੀ ਆ, ਕੱਚੀਆਂ ਵਾਲਾ ਕਰੂਗਾ। ਕਿੰਨਾ ਮੁੱਲ ਆ ਮਨੂ, ਦੇਣ ਲੈਣੀ ਬਸ?
ਜਾਂ ਜਿੱਦੇ ਤਿਆਰ ਹੋ ਤਾਂ ਹੈਗੀ ਸੱਠ ਪੈਂਹਠ ਦੀ ਹੈ, ਹੁਣ ਆਪਾਂ ਚਾਲੀ ਦੀ ਕੋਈ ਦੇ ਦੇਣੀ ਯਾਰ।
ਹੂੰ ਚਾਲੀ ਦੀ ਚੱਕੋ ਬਾਈ।
ਹਾਂ ਹਾਂ, ਆਪਾਂ ਜਿਹੜੀ ਕੱਚੀ ਆ ਮਹੀਨੇ ਸਾਹਮਣੀ ਆ।
ਸਹੀ ਗੱਲ ਆ ਬਾਈ, ਜਿਸ ਹਿਸਾਬ ਨਾਲ ਕੱਚੀ ਆ ਉਸ ਹਿਸਾਬ ਨਾਲ ਮੁੱਲ ਹੋ ਜਾਣਾ। ਅੱਜ ਬਾਈ ਕਹਿੰਦਾ ਆਪਾਂ ਚਾਲੀ ਦੀ ਦੇ ਦੇਣੀ ਆ, ਜਦੋਂ ਹੋ ਗਈ ਤਿਆਰ ਤਾਂ ਤੁਹਾਨੂੰ ਵੀ ਪਤਾ ਹਨਾ।
ਹਾਂ। ਹੂੰ, ਬਹੁਤ ਸੋਹਣੀ ਬੱਚੀ ਆ, ਇਹ ਨਹੀਂ ਕੋਈ ਖਵੈੜ ਜੀ ਨਹੀਂ ਕੋਈ।
ਮੈਂ ਕਹਿਣਾ ਯਾਰ ਗੁੰਦਮੇ ਸਰੀਰ ਦੀ ਆ ਭਈਆ, ਗੋਲ ਮਟੋਲ ਕਰਮ ਵਾਲੀ ਆ ਨਾ।
ਹੂੰ। ਹਾਂ, ਬਾਹਲੀ ਨਿੱਗਰ ਨੁੱਗਰ ਐ, ਹੌਲੀ ਜੀ ਨਹੀਂ।
ਕਿਆ ਬਾਤ। ਹੂੰ ਨਿੱਗਰ ਫੁੱਲ ਆ, ਨਰੋਈ ਨਿੱਗਰ ਆ ਕਰਮ ਵਾਲੀ, ਲਿੱਸੜ ਜੀ ਨਹੀਂ ਹੈਗੀ। ਮੁੱਲ ਵੀ ਖਿੱਚ ਕੇ ਹੀ ਕਰਤਾ ਫਿਰ, ਚਾਲੀ ਹਜ਼ਾਰ ਰੁਪਏ ਦੇ ਦੇਣੀ ਆ। ਐ ਲਾ ਲਓ ਵੀ ਫੰਡਰਾਂ ਵਾਲਾ ਭਾਈ ਕਰਤਾ ਕਿ ਨਹੀਂ।
ਹਾਂ ਹਾਂ ਹਾਂ, ਜੇ ਬੱਚੀ ਲੱਗੇ ਤਾਂ ਵੀ ਨਹੀਂ ਵੀਹ ਪੱਚੀ ਹਜ਼ਾਰ ਕੱਟਦਾ ਯਾਰ।
ਸਹੀ ਗੱਲ ਆ। ਤੇ ਅੱਗੇ ਮੈਨੂੰ ਲਾਸਟ ਤੇ ਬਾਈ ਕਿੰਨੇ ਟਾਈਮ ਦੀ ਸੂਈ
ਇਹ ਤੋਕੜਾ ਬਈ। ਸੂਈ ਤਾਂ ਹੈਗੀ, ਦੁੱਧ ਹੈਗਾ ਸਾਢੇ ਕੁ ਸੱਤ ਕਿਲੋ ਦੋਨਾਂ ਵੇਲਿਆਂ ਦਾ।
ਤੇ ਮੁੱਲ ਇਹਦਾ ਬਾਈ?
ਮੁੱਲ ਬਸ ਦੇ ਦਾਂਗੇ ਬਾਈ ਹਜ਼ਾਰ ਰੁਪਏ ਦੀ ਯਾਰ।
ਬਾਈ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਹੂੰ।
ਥਣ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ ਬਾਈ, ਬਹੁਤ ਸੋਹਣਾ ਥਣ ਆ ਗਿਆ। ਫਿਕਸ ਲੇਵੇ ਦੀ ਇਹ ਆ ਗਈ, ਕੱਦ ਕਾਠ ਵਾਲੀ ਆ, ਪਲੀ ਸਮੀ ਫੁੱਲ ਆ ਗਈ। ਹਵਾਨਾ ਇਹਨੂੰ ਟਾਇਟ ਆ ਗਿਆ। ਕਿੰਨਾ ਦੁੱਧ ਦੱਸਿਆਗਾ?
ਦੁੱਧ ਸਾਢੇ ਕੁ ਸੱਤ ਕਿਲੋ ਦੋਨਾਂ ਵੇਲਿਆਂ ਦਾ।
ਖੋਲ ਦੇ ਬਾਈ, ਤੋਰ ਦੇ ਨੂੰ ਫਿਰ। ਮੁੱਲ ਇਹਦਾ ਬਾਈ ਨੇ ਲੈਣ ਦੇਣੀ ਰੱਖਤਾ, ਕਿੰਨਾ ਰੱਖਿਆ ਮੈਨੂੰ?
ਬਸ ਬਾਈ ਹਜ਼ਾਰ ਰੁਪਇਆ।
ਬਾਈ ਹਜ਼ਾਰ ਰੁਪਇਆ ਬਸ ਬਾਈ ਲੈਣ ਦੇਣ ਮੁੱਲ ਹੀ ਹੈਗਾ। ਮੁੱਲ ਬਾਈ ਥੋੜਾ ਹੀ ਕਰਦਾ ਹੁੰਦਾ, ਮੁੱਲ ਬਾਈ ਨੇ ਅੱਜ ਵੀ ਥੋੜਾ ਕੀਤਾ। ਬਾਕੀ ਫੇਸ ਫੂਸ ਬੜਾ ਪਿਆਰਾ ਯਾਰ ਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਦਮਕ ਦੇ ਸਕਦੇ ਹੋ ਬੈਡ ਚ ਫੁੱਲ ਆ।
ਹਾਂ ਹਾਂ ਹਾਂ।
ਮੁੱਲ ਜਾਇਜ਼ ਆ ਬਾਈ ਤੇ ਮੁੱਲ ਬਾਈ ਅੱਗੇ ਵੀ ਖੈਰ ਜਾਇਜ਼ ਹੀ ਕਰਦਾ ਹੁੰਦਾ ਬਾਈ। ਬਾਕੀ ਵੱਡੀ ਬੁੱਢੀ ਬਹੁਤ ਆ, ਵੇਲ ਬੂਲ ਬਹੁਤ ਆ ਹਨਾ।
ਹਾਂ ਹਾਂ, ਵੱਡੀ ਬਹੁਤ ਆ ਬਈ।
ਹੂੰ, ਸਹੀ ਗੱਲ ਆ, ਵੇਲ ਬੂਲ ਕਰਮ ਦੀ ਫੁੱਲ ਆ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਚਾਰਾਂ ਵੈੜਾਂ ਚੋਂ ਕੋਈ ਵੀ ਵੈੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।